ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਸਿੰਘ ਹੁਣਾਂ ਨੇ ਅੱਜ ਪਲਾਨ ਬਣਾ ਲਿਆ ਆ ਤੇ ਤਿਆਰ ਬਰ ਤਿਆਰ ਨੇ, ਤੇ ਸਿੰਘ ਕੱਲ੍ਹ ਜਾਣਗੇ ਫਿਰ ਸ਼੍ਰੀ ਹੇਮਕੁੰਟ ਸਾਹਿਬ ਨੂੰ। ਤੇ ਚਲੋ ਮਿਲਦੇ ਆ ਸਵੇਰ ਦੇ ਨਾਲ ਫਿਰ, ਕਿਉਂ ਰਾਤ ਬਹੁਤ ਹੋ ਗਈ ਆ। ਮੋਟਰਸਾਈਕਲ ਆ ਤਾਂ ਮਿੱਤਰਾਂ ਦਾ ਆਪਣਾ ਜਹਾਜ਼ ਆ, ਤੇ ਜਿਹੜੇ ਜਾਣ ਵਾਲੇ ਆ ਮੋਟਰਸਾਈਕਲ ਉਹ ਤਾਂ ਫਿਰ ਆਪਣੇ ਐਨ ਤਿਆਰ ਤਿਉਰ ਹੁੰਦੇ ਆ। ਚਲੋ ਮਿਲਦੇ ਆ ਫਿਰ ਕੱਲ੍ਹ ਸਵੇਰੇ, ਅਪਡੇਟ ਦਿੰਦੇ ਆ ਤੁਹਾਨੂੰ ਬਲੌਗ ਦੇ ਵਿੱਚ।
ਹਾਂਜੀ, ਨਾਲੇ ਬਲੌਗ ਬਣਾਉਣ ਦਾ ਮਕਸਦ ਇਹ ਨਹੀਂ ਵੀ ਅਸੀਂ ਵਿਊ ਲੈਣੇ ਆ। ਉਹ ਤਾਂ ਚਲੋ ਸਾਡੇ ਭਰਾ ਬਾਹਰ ਬੈਠੇ ਜਿਹੜੇ ਉਹ ਕਹਿੰਦੇ ਆ ਵੀ ਚਲੋ ਯਾਤਰਾ 'ਤੇ ਜਿੱਥੇ ਵੀ ਜਾਣਾ ਬੰਦਾ ਵੀਡੀਓ ਬਣਾ ਲੈਂਦਾ ਆ, ਅਤੇ ਤੁਹਾਨੂੰ ਵੀ ਪਤਾ ਇੰਨੀ ਵੀਡੀਓ ਬਣਾ ਕੇ ਬੰਦਾ ਫੋਨ 'ਚ ਨਹੀਂ ਰੱਖ ਸਕਦਾ, ਤਾਂ ਕਰਕੇ ਅਸੀਂ YouTube 'ਤੇ ਅਪਲੋਡ ਕਰ ਲਈਦਾ ਅਤੇ ਬਾਅਦ 'ਚ ਬੰਦਾ ਦੇਖ ਲੈਂਦਾ ਵੇ। ਲਓ ਜੀ, ਅਸੀਂ ਪਹੁੰਚ ਗਏ, ਘਰੋਂ ਨਿਕਲੇ ਹੁਸ਼ਿਆਰਪੁਰ ਪਹੁੰਚ ਗਏ ਹਾਂ। ਅਤੇ ਆਹ ਸਾਡੇ ਨਾਲ ਦਲਜੀਤ ਆ, ਦਮਨ ਆ, ਨਾਲ ਮਨਵੀਰ ਉਰਫ ਨੁੰਨੂ, ਕਾਕਾ, ਜਸਦੀਪ ਅਤੇ ਆਹ ਨੁੰਨੂ ਮਿਹਰਬਾਨ। ਅਤੇ ਸਾਰੇ ਇੱਧਰ ਤਿਆਰ ਆ ਜੀ, ਬੈਗ ਬੰਨ੍ਹ ਲਏ ਆ ਪੂਰੇ, ਸਲੈਂਸਰ ਸਲੂੰਸਰ ਛੋਟੇ ਪਾ ਲਏ ਆ, ਕਿਉਂਕਿ ਸਮਝਦਾਰ ਬੱਚੇ ਆ ਸਾਰੇ, ਅਨੁਸ਼ਾਸਨ 'ਚ ਰਹਿੰਦੇ ਆ। ਚਲੋ ਜੀ, ਮਿਲਦੇ ਆ ਅੱਗੇ ਫਿਰ ਤੁਹਾਨੂੰ। ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ ਜੀ, ਗਰਮੀ ਹੈਗੀ ਬਹੁਤ, ਅਤੇ ਮੁੰਡੇ ਕਹਿੰਦੇ ਸ਼ਰਦਾਈ ਪੀਣੀ ਆ, ਅਤੇ ਅਸੀਂ ਸ਼ਰਦਾਈ ਪੀਣ ਲੱਗੇ ਜੀ, ਫਗਵਾੜੇ ਤੋਂ ਪਿੱਛੇ ਆ।
ਹਾਂਜੀ, ਸਿੰਘਾਂ ਨੂੰ ਭੁੱਖ ਲੱਗ ਗਈ ਜੀ, ਕਹਿੰਦੇ ਫਗਵਾੜੇ ਪਹੁੰਚ ਗਏ, ਭੁੱਖ ਲੱਗ ਗਈ ਮੁੰਡੇ।
ਖਾ ਲੋ, ਆ ਜਾਣੀਆਂ ਸੱਤ ਕਰਦੇ ਯਾਰ।
ਖਾ ਲਓ ਭਾਈ, ਕੀ ਹੋਇਆ, ਦੇਖੀ ਨੀ ਕਦੀ। ਲਓ ਸਿੰਘ ਕਹਿੰਦੇ ਦੋਰਾਹੇ ਪਹੁੰਚ ਗਏ ਆ।
ਹਾਂਜੀ।
ਸਿੰਘਾਂ ਨੂੰ ਪਿਆਸ ਲੱਗ ਗਈ। ਪਿਆਸ ਲੱਗ ਗਈ?
ਪਾਣੀ ਤਾਂ ਪੀਣਾ ਹੀ ਪੈਣਾ ਜੀ ਜਦੋਂ ਪਿਆਸ ਲੱਗੀ ਆ, ਹੁਣ ਕੀ ਕਰੀਏ।
ਕੁਲਚੇ ਖਾਦੇ ਜੀ, ਕੁਲਚੇ।
ਨਿਊਟਰੀ ਕੁਲਚੇ ਖਾਦੇ ਆ ਨਾ ਸਿੰਘਾਂ ਨੇ।
ਨਿਊਟਰੀ ਕੁਲਚੇ ਖਾ ਕੇ ਧਿਆਨ ਲੱਗਣੀ ਸੀ ਵੀਰ ਜੀ। ਪਾਣੀ ਦੀਆਂ ਦੋ ਬੋਤਲਾਂ ਪੀ ਹੋ ਗਈਆਂ।
ਭਾਈ ਤੁਸੀਂ ਸਹੀ ਆ?
ਉਹ ਪਿੱਛੋਂ ਬਰਿਸਟਾ ਦੀ ਕੌਫੀ ਪੀਤੀ ਆ, ਹੁਣ ਕਹਿੰਦੇ ਵਧੀਆ ਬਰਿਸਟਾ ਦੀ ਕੌਫੀ ਪੀ ਕੇ ਆਏ ਆ।
ਨਿਊਟਰੀ ਕੁਲਚਾ ਗਲ ਜਾ ਗਿਆ ਆ। ਠੀਕ ਆ ਭਾਜੀ, ਦੱਸਿਆ ਤਾਂ ਜਾਂਦਾ ਹੀ ਪਹਿਲਾਂ।
ਹੈਂ?
ਕੌੜੀ ਜ਼ਿਆਦਾ ਜੀ।
ਵਾਹਿਗੁਰੂ।
ਗਰਮੀ ਬਹੁਤ ਆ ਸਿੰਘ ਪਰ ਕਹਿੰਦੇ ਨਹੀਂ ਡਟੇ ਹੋ ਆ। ਕੌਫੀ ਪੀ ਰਹੇ ਹੁਣ।
ਠੰਡ ਪਾ।
ਹਾਂਜੀ, ਕੌਫੀ ਆ, ਠੰਡ ਪਾਣੀ ਆ।
ਠੰਡ ਪਾ ਭਾਜੀ। ਠੰਡ ਪਾ।
ਹਾਂਜੀ ਬਾਈ, ਪਹੁੰਚ ਗਏ ਵੀ ਮੁੰਡੇ ਅੰਬਾਲੇ। ਭਾਜੀ ਅਸੀਂ ਕਿੱਧਰ ਆਏ ਆ? ਅਸੀਂ ਐ ਹੋ ਗਏ। ਹਾਂ, ਉਹੀ ਆ ਇਹ ਅੰਬਾਲਾ।
ਉਹ ਲੱਗ ਗਿਆ ਪਤਾ ਮੈਨੂੰ, ਲੱਗ ਗਿਆ ਪਤਾ ਓਏ। ਉਹ ਦਮਨ ਓਏ।
ਚਲੋ ਠੀਕ ਆ ਜੀ, ਮਿਲਦੇ ਆ ਫੇਰ ਗਾਂਹ ਅਗਲੇ ਰੂਟ ਤੇ।
ਲਓ ਮੁੰਡੇ ਯੂਪੀ ਐਂਟਰ ਕਰ ਗਏ ਆ ਕਹਿੰਦੇ ਜੀ। ਇਹ ਥਕਾਵਟ ਮਹਿਸੂਸ ਕਰ ਰਹੇ ਆ। ਭਾਈ ਕੀ ਆ, ਥੱਕ ਗਏ, ਥੋੜੀ ਥੋੜੀ ਰੈਸਟ ਮੰਗਦੇ ਮੁੰਡੇ।
ਓਏ ਛਾਲੇ ਪੈ ਗਏ ਭਾਜੀ ਕਹਿੰਦਾ। ਉਹ ਭਾਜੀ ਯਾਰ ਮਾੜੀ ਬਾਬਿਆਂ
ਚੱਲੇ ਮੈਂ ਭਾਈ ਕੀ ਚਾਹ ਪੀਣਾ ਪਸੰਦ ਕਰੂੰਗੇ ਹੁਣ ਤੁਸੀਂ ਇਹਨਾਂ ਨਾਲ ਦੇ ਨਾਲ?
ਠੀਕ ਆ ਭਾਜੀ।
ਨਸ਼ਾ ਡਾਊਨ ਹੋ ਗਿਆ ਭਾਜੀ।
ਠੀਕ ਆ ਜੀ।
ਠੀਕ ਆ ਭਾਜੀ। ਭਾਈ ਇਹ ਨਹੀਂ ਮੰਨਦੇ ਯੋਧੇ ਜਿਹੜੇ ਨਾ, ਇਹ ਯੋਧੇ ਜਿਹੜੇ ਨਹੀਂ ਮੰਨਦੇ, ਕਹਿੰਦੇ ਕੋਈ ਚੱਕਰ ਨਹੀਂ, ਰਾਤ ਨੂੰ ਸਫ਼ਰ ਕੱਢ ਦੇਣਾ।
ਬੰਦ ਕਰ ਲਓ ਵੀਰ ਜੀ, ਚਾਹ ਪੀ ਲਓ ਵੀਰ ਜੀ ਚਾਹ।
ਠੀਕ ਆ ਭਾਜੀ।
ਓਕੇ ਹੋਰ ਉਹ ਵਾਹ ਵੀ ਵਾਹ, ਉਹ ਕਿਹੜਾ ਮੋਟਰਸਾਈਕਲ।
ਇਹ ਗੱਲ ਵੀ ਲਓ ਤੜਕੇ ਦੇ ਕਹਿੰਦੇ 3 ਵੱਜ ਗਏ ਆ ਜੀ, ਯਾਤਰੀ ਹੁਣ ਥੱਕ ਗਏ ਆ, ਥੋੜਾ ਪਾਣੀ ਪੂਣੀ ਪੀ ਕੇ ਫੇਰ ਦੁਬਾਰਾ ਤੁਰਨਗੇ।
ਹਾਂ ਵਾਹਿਗੁਰੂ ਵਾਹਿਗੁਰੂ।
ਤੇ ਕੁਛ ਕੁ ਯਾਤਰੀ ਥੋੜਾ ਜ਼ਿਆਦਾ ਹੀ ਥੱਕ ਗਏ ਆ ਜੀ।
ਪਾਰਕਾਂ ਦੇ ਨੱਠਣਾ ਲੰਮੇ ਪੈਂਦੇ ਆ।
ਪੰਪ ਪਾਰਕਾਂ 'ਚ ਲੰਮੇ ਪੈ ਗਏ ਜੀ। ਭਾਜੀ ਕੀ ਗੱਲ ਹੋ ਗਈ?
ਇਹਨਾਂ ਨੇ ਚਲਾਉਣੇ ਘੋੜੇ ਬਾਹਰ ਜਾ ਕੇ।
ਭਾਜੀ ਤੁਸੀਂ ਕਰੋਗੇ ਡਿਊਟੀ ਰਾਤ ਨੂੰ?
ਇਹਨਾਂ ਨੇ ਯਾਤਰਾ ਕਰਨੀ ਆ।
ਘਰੋਂ ਆਇਆ ਯਾਤਰਾ ਤੇ ਚੱਲਾਂ ਮੈਂ। ਉੱਠ।
ਜੰਗਲ ਪਾਣੀ ਜੰਗਲ।
ਲਓ ਜੀ, ਸੁਰੰਗ 'ਚ ਪਹੁੰਚ ਗਏ ਆ। ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ, ਮੁੰਡੇ ਪਹਿਲੀ ਵਾਰੀ ਆਏ ਆ, ਨਵੀਂ ਚੀਜ਼ ਦੇਖੀ ਨਹੀਂ ਤਾਂ ਲੱਗ ਪੈਂਦੇ ਰੌਲਾ ਪਾਉਣ। ਆ ਦੇਖ ਲਓ ਕਿੱਦਾਂ ਹੁਣ ਚੀਕਾਂ ਮਾਰਨ ਲੱਗੇ ਜਦੋਂ ਸੁਰੰਗ ਨਹੀਂ ਦੇਖੀ ਹੁੰਦੀ ਇਹਨਾਂ ਨੇ। ਲਓ ਜੀ, ਅੱਜ ਹੈਗਾ ਦਿਨ ਦੂਜਾ ਅਤੇ ਅਸੀਂ ਗੁਰਦੁਆਰਾ ਸਾਹਿਬ ਪਹੁੰਚ ਗਏ ਰਿਸ਼ੀਕੇਸ਼। ਅਸੀਂ ਤੜਕੇ 3 ਕੁ ਵਜੇ ਪਹੁੰਚੇ ਸੀ ਅਤੇ ਸਾਡਾ ਫੋਨ ਹੋ ਗਿਆ ਸੀ ਬੰਦ, ਤਾਂ ਕਰਕੇ ਸਾਡੇ ਤੋਂ ਬਲੌਗ ਬਣਾ ਨਹੀਂ ਹੋਇਆ ਸੀ ਪੂਰਾ। ਅਤੇ ਹੁਣ ਅਸੀਂ ਇਸ਼ਨਾਨ ਕਰਕੇ ਅਤੇ ਦਰਸ਼ਨ ਕਰਨ ਲੱਗੇ। ਲਓ ਤੁਸੀਂ ਵੀ ਕਰੋ ਦਰਸ਼ਨ ਜੀ। ਗੁਰਦੁਆਰਾ ਸਾਹਿਬ ਦੇਖੋ ਕਿੰਨਾ ਵਧੀਆ ਬਣਾਇਆ। ਹਾਂਜੀ, ਸਿੰਘਾਂ ਨੇ ਪ੍ਰਸ਼ਾਦਾ ਛਕ ਲਿਆ ਅਤੇ ਹੁਣ ਚਾਹ ਪੀ ਕੇ ਤਾਂ ਸਿੰਘ ਕਰ ਲਈ ਤਿਆਰੀ, ਘੋੜੇ ਤਿਆਰ ਕਰ ਲਏ ਅਤੇ ਗਾਂਹ ਦੀ ਯਾਤਰਾ ਸ਼ੁਰੂ ਕਰਤੀ ਆ ਜੀ। ਮਿਲਦੇ ਆ ਤੁਹਾਨੂੰ ਅੱਗੇ ਰਸਤੇ 'ਚ।
ਯਾਤਰੀ ਸ਼ਬੀਲ ਤੇ ਰੁਕੇ ਹੋ ਆ।
ਇਹ ਯਾਤਰੀਆਂ ਦੀ ਨੀਂਦ ਨਹੀਂ ਪੂਰੀ ਹੋਈ।
ਹਾਂ, ਦਰਸ਼ਨ ਵੀਰ ਜੀ ਕਹਿੰਦੇ ਪਹਿਲੀ ਵਾਰ ਯਾਤਰਾ ਤੇ ਜਾਣਾ।
ਉਹ ਤਾਂ ਘਰੋਂ ਆਏ ਜੀ, ਮੈਂ ਦੇਖਣੇ ਆ, ਦਰਸ਼ਨ ਕਰ ਰਹੇ ਆ। ਕਿੱਦਾਂ ਕੀ ਕਹਿੰਦੇ?
ਵੀਰ ਜੀ ਕਹਿੰਦੇ ਪਹਿਲੀ ਵਾਰ ਯਾਤਰਾ ਤੇ ਜਾਣਾ, ਚਾਅ ਹੀ ਬੜਾ ਬਥੇਰਾ ਚਾਅ ਤੇ ਨੀਂਦ ਪੂਰੀ ਨਹੀਂ ਹੋਈ।
ਹਾਂ, ਐਕਸਾਈਟਮੈਂਟ ਬਹੁਤ ਆ ਨਾ ਕਹਿੰਦਾ।
ਸਿੰਘ ਸੂਰਮੇ ਦੇਖ ਲਓ।
ਸੂਰਮੇ ਚੜ੍ਹਦੀ ਕਲਾ ਜੀ ਆ ਜੇ।
ਓਕੇ ਡਨ, ਚਲੋ ਚਲੋ ਚਲੋ।
ਚਲੋ ਵੀ
ਚਲੋ
ਚੱਕੋ ਸਿੰਘੋ
ਛਕ ਲਓ ਠੰਡਾ ਮਿੱਠਾ ਜਲ ਵਾਹਿਗੁਰੂ ਜੀ।
ਫਤਿਹ ਜੀ।
ਹਾਂਜੀ, ਲਓ ਜੀ, ਮੁੰਡੇ ਪਹੁੰਚ ਗਏ ਆ ਜੀ ਸੰਗਮ ਪ੍ਰਯਾਗ 'ਤੇ। ਇੱਥੇ ਦੋ ਦਰਿਆ ਆਪਸ 'ਚ ਆ ਕੇ ਮਿਲਦੇ ਆ, ਦੋ ਨਦੀਆਂ ਕਹਿ ਲਓ ਚਾਹੇ ਦਰਿਆ ਕਹਿ ਲਓ, ਇੱਥੇ ਆ ਕੇ ਆਪਸ 'ਚ ਮਿਲਦੇ ਆ ਕੇ ਜੀ। ਅਤੇ ਮੁੰਡੇ ਵਿਊ ਚੈੱਕ ਕਰ ਰਹੇ ਆ ਹੁਣ। ਇੱਧਰ ਮਨਵੀਰ ਹੁਣੀ ਵੀਡੀਓ ਬਣਾ ਰਹੇ ਆ, ਇੱਧਰ ਡਾਕੂ ਆਏ ਹੋਏ ਨਾਲ ਸਾਡੇ।
ਓਏ
ਲਓ ਜੀ, ਵਿਊ ਚੈੱਕ ਕਰੋ, ਦੇਖੋ ਵਿਊ ਕਿੰਨਾ ਵਧੀਆ ਆ। ਉਹ ਦੇਖੋ ਕਿੰਨੇ ਉੱਚੇ ਉੱਚੇ ਪਹਾੜਾਂ ਦੇ ਉੱਤੇ ਵੀ ਘਰ ਪਾਏ ਹੋਏ ਲੋਕਾਂ ਨੇ। ਲਓ ਜੀ, ਇੱਧਰ ਪਹਾੜਾਂ ਦਾ ਨਜ਼ਾਰਾ ਚੈੱਕ ਕਰਦੇ ਆ। ਇੱਧਰ ਦਾਸ ਹੁਣੀ ਆਪ ਵੀ ਮੂਹਰੇ ਆਏ ਵੀ ਜੇ ਅਸੀਂ ਆਪ ਹੀ ਨਹੀਂ ਬਲੌਗ 'ਚ ਆਏ ਤਾਂ ਬਲੌਗ ਦਾ ਫਾਇਦਾ ਵੀ ਕੀ ਆ। ਇਸ ਲਈ ਵਿੱਚ ਵਿੱਚ ਕਿਤੇ ਕਿਤੇ ਸ਼ਾਟ ਲੈਣਾ ਪੈਂਦਾ ਜੀ।
ਲਓ ਬਾਈ ਸਿੰਘ ਪਹੁੰਚ ਗਏ ਆ ਸ਼੍ਰੀਨਗਰ। ਆ ਸ਼੍ਰੀਨਗਰ ਦੇ ਵਿੱਚ ਪਤਾ ਨਹੀਂ ਕਿਹੜਾ ਦਰਿਆ ਆ। ਭਾਜੀ ਆਉਂਦੇ ਹੋਏ ਸ਼੍ਰੀਨਗਰ ਉੱਤਰਾਖੰਡ ਵਾਲਾ ਆ ਇਹ। ਬਾਈ ਜੀ ਇੱਥੇ ਨਹੀਂ ਮਿਲਣੇ ਹੈਗੇ, ਜੇ ਕਹੋ ਸੇਬ ਚਾਹੀਦੇ ਆ ਜਾਂ ਅਖਰੋਟ ਚਾਹੀਦੇ ਆ। ਆਹ ਆਪਣੇ ਮਹੰਤ ਜੀ ਜਾਂਦੇ ਹੋਏ ਵਿਊ ਬਾਈ ਦੇਖੋ ਜੀ। ਯਾਰ।
ਹਾਂਜੀ, ਲਓ ਅਸੀਂ ਪਹੁੰਚ ਗਏ ਜੀ ਹੁਣ ਇੱਥੇ ਗੁਰਦੁਆਰਾ ਸ਼੍ਰੀ ਹੇਮਕੁੰਟ ਸ਼੍ਰੀਨਗਰ 'ਚ। ਇਹ ਸ਼੍ਰੀਨਗਰ ਹੈਗਾ ਜੀ ਉੱਤਰਾਖੰਡ ਵਾਲਾ, ਕਿਉਂਕਿ ਹੁਣ ਬੰਦੇ ਥੱਕ ਗਏ ਆ ਸਫ਼ਰ ਕਰਕੇ ਅਤੇ ਥੋੜ੍ਹੀ ਥਕਾਵਟ ਦੂਰ ਕਰ ਲਈ, ਨਾਲੇ ਪ੍ਰਸ਼ਾਦਾ ਪਾਣੀ ਛਕ ਕੇ ਅਤੇ ਫਿਰ ਅਗਾਂਹ ਚਾਲੇ ਪਾਉਣੇ ਆ, ਕਿਉਂਕਿ ਅੱਜ ਗੋਬਿੰਦ ਘਾਟ ਸਿੱਧਾ ਹੀ ਕਿਉਂਕਿ ਹੁਣ ਅਗਲੀ ਸਟੇਅ ਸਿੱਧੀ ਗੋਬਿੰਦ ਘਾਟ ਜਾ ਕੇ ਹੀ ਕਰਨੀ ਆ ਜੀ।
ਰੁਦਰਾ ਪ੍ਰਾਗ ਆ ਜੀ। ਆ ਵਿੱਚੋਂ ਵਿਊ ਚੈੱਕ ਕਰੋ ਜੀ।
ਜਾਣਦੇ ਜਾਣਦੇ ਰੋਕੀ ਨਾ। ਬਣਦੀ ਆ। ਔਰ ਬਹਿ ਜਾ ਥੱਲੇ, ਨਹੀਂ ਖੜਾ ਰਹਿ।
ਲਓ ਜੀ, ਬਦਰੀਨਾਥ 156 ਕਿਲੋਮੀਟਰ ਰਹਿ ਗਿਆ ਜੀ ਸਿਰਫ। ਆਹ ਬਣਦਾ ਆ ਜੀ ਬ੍ਰਿਜ ਉੱਤਰਾਖੰਡ ਦਾ।
ਆ ਆ ਚੌਰਸੀਆਂ ਤੇ ਬਹਿ ਕੇ ਪੀਂਦੇ ਹੁੰਦੇ ਆ।
ਆ ਆਪਣੇ ਮਹੰਤ ਜੀ ਦਮਨ ਜੀ।
ਆਹ ਉਹਦੇ ਥੱਲੇ ਆ ਚੌਰਸੀਆਂ ਲੱਗੀਆਂ।
ਮੁੰਡੇ ਕਹਿੰਦੇ ਹੱਲਾਂ ਪੀਣੀਆਂ ਆ ਤੇ ਕੋਈ ਥਾਂ ਵਧੀਆ ਜੀ ਮਿਲ ਜਾਏ। ਚਲੋ ਜੀ, ਆ ਥੱਲੇ ਰਿਵਰ ਆ ਜੀ ਵਗਦਾ। ਰਿਵਰ ਮਤਲਬ ਨਦੀ, ਨਦੀ ਮਤਲਬ ਦਰਿਆ ਇੱਕ ਤਰ੍ਹਾਂ ਦਾ ਜੀ। ਪਹਾੜ ਚੈੱਕ ਕਰੋ ਜੀ ਤੁਸੀਂ, ਮਸ਼ੀਨਾਂ ਨਾਲ ਕੱਟੇ ਹੋਏ ਆ ਇਹ ਪਹਾੜ। ਆਹ ਕੰਸਟਰਕਸ਼ਨ ਦਾ ਕੰਮ ਚੱਲਦਾ ਆ।
ਵਿਊ ਚੈੱਕ ਕਰੋ, ਮੁੰਡਿਆਂ ਨੂੰ ਐਨਰਜੀ ਦੀ ਲੋੜ ਆ ਕਹਿੰਦੇ।
ਹਾਂ।
ਦੋ ਕੁ ਬੰਦੇ ਤਾਂ ਗਾਂਹ ਲੰਘ ਗਏ ਆ, ਛੇਤੀ ਪਹੁੰਚਣਾ ਕਹਿੰਦੇ।
ਹਾਂਜੀ ਮਹੰਤ ਜੀ, ਕੀ ਵਿਚਾਰ ਆ ਤੁਹਾਡੇ?
ਐਂਡ ਆ ਗੱਲਬਾਤ।
ਵਿਊ ਐਨ ਸਿਰਾ। ਤੁਸੀਂ ਭਾਈ ਅੰਨ ਪਾਣ ਨਹੀਂ ਆਏ ਹੋ ਆ? ਅੰਨ ਪਾੜ ਲਿਆ, ਮੁੜ ਕੇ ਸੌਂ ਗਏ।
ਲਓ ਜੀ, ਅਸੀਂ ਇੱਧਰ ਮੋਟਰਸਾਈਕਲਾਂ 'ਤੇ ਸਫ਼ਰ ਕਰਦੇ ਥੱਕ ਗਏ ਅਤੇ ਇੱਧਰ ਸੰਗਤ ਪੈਦਲ ਤੁਰੀ ਹੋਆ। ਇਹ ਆਈ ਹੈਗੀ ਆ ਡੇਰਾ ਬਾਬਾ ਨਾਨਕ ਤੋਂ। ਹਰੇਕ ਸਾਲ ਪੈਦਲ ਯਾਤਰਾ ਕਰਦੇ ਆ ਸ੍ਰੀ ਹੇਮਕੁੰਟ ਸਾਹਿਬ ਦੀ। ਲਓ ਜੀ, ਅੱਜ ਹੈਗਾ ਦਿਨ ਤੀਸਰਾ ਅਤੇ ਅਸੀਂ ਪਹੁੰਚ ਗਏ ਹਾਂ ਗੋਬਿੰਦ ਘਾਟ। ਰਾਤ ਅਸੀਂ ਪਹੁੰਚ ਗਏ ਸੀ ਤਕਰੀਬਨ 12:30 ਵਜੇ ਅਤੇ ਰਾਤ ਵਾਲਾ ਬਲੌਗ ਵੀ ਫੋਨ ਬੰਦ ਹੋਣ ਕਰਕੇ ਵਿੱਚ ਹੀ ਰਹਿ ਗਿਆ।
ਆ ਫੜੀ ਬੋਤਲ।
ਨਾਲੇ ਸਾਡੇ ਨਾਲ ਆਇਆ ਸੀ ਮੁੰਡਾ ਨੰਨੂ ਮਨਵੀਰ, ਉਹਦਾ ਫੋਨ ਵੀ ਰਸਤੇ 'ਚ ਉਹਨੇ ਸੁੱਟ ਲਿਆ ਕਿਤੇ।
ਗੋਬਿੰਦ ਘਾਟ।
ਜਦੋਂ ਹਿੱਲ ਪੀਤੀ, ਉਹਨੂੰ ਹਿੱਲ ਦਾ ਹੀ ਨਸ਼ਾ ਹੋ ਗਿਆ, ਉਹਨੂੰ ਪਤਾ ਹੀ ਨਹੀਂ ਲੱਗਾ ਵੀ ਮੈਂ ਫੋਨ ਕਿੱਥੇ ਸੁੱਟ ਤਿਆ ਆਪਣਾ। ਅਤੇ ਹੁਣ ਵਿਚਾਰਾ ਥੋੜ੍ਹਾ ਜਿਹਾ ਸੈਡ ਹੋਇਆ। ਕੋਈ ਨਹੀਂ, ਬਾਕੀ ਹੌਸਲਾ ਦਿੰਦੇ ਹਾਂ, ਰਸਤੇ 'ਚ ਬਾਕੀ ਦਿਖਾਉਂਦੇ ਹਾਂ ਤੁਹਾਨੂੰ ਵਿਊ ਹੋਰ ਵੀ। ਅਤੇ ਇੱਥੋਂ ਅਸੀਂ ਹੁਣ ਚਾਲੇ ਪਾਉਣੇ ਆ, 3 ਕਿਲੋਮੀਟਰ ਅੱਗੇ ਜਾ ਕੇ ਮੋਟਰਸਾਈਕਲ ਪਾਰਕਿੰਗ 'ਚ ਲਾਉਣੇ ਆ ਅਤੇ ਉੱਥੋਂ ਫਿਰ ਪੈਦਲ ਯਾਤਰਾ ਸ਼ੁਰੂ ਕਰਾਂਗੇ।
ਲੋ ਜੀ, ਸੰਗਤਾਂ ਚੱਲੀਆਂ ਗੋਬਿੰਦ ਧਾਮ ਨੂੰ। ਖਾਲਸਾ ਜੀ।
ਲਓ ਜੀ, ਸੰਗਤਾਂ ਤੁਰ ਪਈਆਂ ਗੁਰੂ ਕੇ ਧਾਮ ਨੂੰ, ਚਾਲੇ ਪਾ ਲਏ ਆ ਪੈਦਲ ਜੀ। ਸਤਿ ਸ੍ਰੀ ਅਕਾਲ।
ਹਾਂਜੀ, ਇੱਥੋਂ ਹੁਣ ਅਸੀਂ ਪੈਦਲ ਯਾਤਰਾ ਕਰਾਂਗੇ, ਤਕਰੀਬਨ 10-11 ਕਿਲੋਮੀਟਰ ਜਾਵਾਂਗੇ ਇੱਥੋਂ ਜੀ। ਹਾਂਜੀ, ਲਓ ਪਾਣੀ ਦੇਖੋ ਜੀ ਕਿੰਨਾ ਤੇਜ਼ ਹੈ, ਬਰਫ਼ ਵਾਲਾ ਪਾਣੀ ਆ ਰਿਹਾ, ਬਰਫ਼ ਖੁਰ ਖੁਰ ਜਿਹੜੀ ਆਉਂਦੀ ਆ, ਪਿਘਲ ਕੇ ਪਾਣੀ ਜਿਹੜਾ ਆਉਂਦਾ ਆ, ਉਹਦਾ ਉੱਤੋਂ ਦੀ ਲੰਘਦਾ ਬੰਦਾ ਐਨ ਠੰਡੀ ਹਵਾ ਆਉਂਦੀ। ਅਤੇ ਇੱਧਰ ਮੁੰਡੇ ਗਰਮ ਹੋ ਗਏ, ਠੰਡੀ ਹਵਾ ਲੈ ਰਹੇ ਆ। ਵਿਊ ਚੈੱਕ ਕਰੋ ਤੁਸੀਂ।
ਲਓ ਜੀ, ਮੀਂਹ ਲੱਗ ਪਿਆ ਬਾਹਰ।
ਯਾਰ, ਦੋ ਚਾਹ, ਇੱਕ ਦੁੱਧ। ਦੋ ਲੈ ਲਓ। ਦੁੱਧ में तो टाइम लगेगा भैया। ਮਾੜਾ ਜਿਹਾ ਵਾੜਦੇ ਇਦਾਂ ਹੀ।
ਲਓ ਜੀ, ਖਾ ਕੇ ਪਰੌਂਠੇ ਕਹਿੰਦੇ ਮੁੰਡੇ ਚੱਲ ਪਏ ਬਰਸਾਤੀਆਂ ਪਾ ਕੇ। ਭਾਈ, ਰੰਗ ਬੜਾ ਵਧੀਆ ਆ, ਕਿਲਵਿਸ਼ ਵੀ ਆਉਂਦਾ ਨਾਲ।
ਭਾਜੀ, ਕੀਰਤਨ ਕਰਨ ਚੱਲੇ ਆ। ਢਾਡੀ ਜਥੇ ਨੂੰ ਕੋਈ ਲੈ ਕੇ ਨਹੀਂ ਜਾਂਦਾ। ਕੀ ਕਰੀਏ ਬਾਬਾ ਜੀ, ਪਹੁੰਚਾ ਦੋ, 3 ਕਿਲੋਮੀਟਰ ਰਹਿ ਗਏ ਆ।
ਕੋਈ ਨਹੀਂ, ਪਹੁੰਚ ਚੱਲੇ ਬਸ।
ਲਓ ਜੀ, ਪਾਣੀ ਦੀ ਥੋੜੀ ਜਿਹੀ ਕਮੀ ਆ ਗਈ ਸੀ ਤੇ ਪਾਲੀ ਹੁਣਾਂ ਨੇ ਜਗ੍ਹਾ ਲੱਭ ਹੀ ਲਈ ਪਾਣੀ ਦੀ। ਪੂਰਾ ਕਹਿੰਦਾ ਨੈਚੁਰਲ ਕੰਮ ਕਰਨਾ, ਨੈਚੁਰਲ ਵਾਟਰ, ਪੂਰਾ ਚਿਲਡ ਕੰਮ ਹੋਇਆ, ਚਿਲਡ ਹੋਇਆ ਪੂਰਾ ਠੰਡਾ।
ਠੰਡਾ ਵਾਟਰ, ਪੂਰਾ ਚਿਲਡ ਹੋਇਆ ਜੀ।
ਹਾਂਜੀ, ਇਹਨੂੰ ਟੇਸਟ ਕਰਾਓ ਪਹਿਲਾਂ।
ਟੇਸਟ ਕਰਕੇ ਦੇਖੋ ਭਾਜੀ, ਕੁਆਲਿਟੀ ਚੈੱਕ ਕਰੋ।
ਹਾਂ, ਪੂਰਾ ਇੱਕ ਨੰਬਰ ਕੰਮ ਹੋਇਆ ਪਿਆ ਆ।
ਮਾੜੀ ਜਿਹੀ ਉਹਦਾ
ਹਾਂ,
ਮਾੜੀ ਜਿਹੀ ਲੈ ਪਾਈ ਵਧੀਆ
ਸਹੀ ਆ।
ਲਓ, ਸਿੰਘ ਸਿੰਘ ਆਵਾਜ਼ ਗਈ ਆਪਣੇ ਜੀ।
ਤੁਹਾਡੇ ਖੱਚਰ ਚੰਗੇ ਆ ਓਏ।
ਸਿੰਘ ਵਿਛੜ ਗਏ।
ਬੇਨਤੀ ਪ੍ਰਵਾਨ ਕਰੋ, ਖੱਚਰ ਕਰੋ ਇੱਕ ਭਰਾਵਾ।
ਮੈਨੂੰ ਲੱਗਾ ਪਿੱਛੇ ਆ, ਤੁਹਾਨੂੰ ਢੀਕਦਾ ਹੀ।
ਆ ਜਹਾਜ਼ ਹੀ ਦੇਖੀ ਜਾਂਦੇ ਆਪਾਂ ਕਿੰਨੇ ਟਾਈਮ ਚ ਇੱਧਰ ਹੀ ਆਉਂਦਾ।
ਲਓ ਜੀ, ਅਸੀਂ ਹੈਲੀਪੈਡ ਤੇ ਆ ਗਏ ਆ। ਹੈਲੀਕਾਪਟਰ ਸਾਨੂੰ ਉਤਾਰ ਕੇ ਚਲੇ ਗਏ ਆ। ਆਹ ਥੱਕ ਗਏ, ਥੱਲੇ ਤੁਰ ਕੇ ਆਉਂਦੇ ਸੀ ਬੰਦੇ। ਠੀਕ ਆ ਭਾਜੀ।
ਬਾਦਲ ਮੇ ਲੁਕਾ ਹੁਆ ਹੈ।
ਅਜੇ ਆਪਣੀ ਮੰਜ਼ਿਲ ਹੈਗੀ ਆ, ਉਹ ਪਹਾੜ ਦੇ ਪਿੱਛੇ ਆ ਜੀ।
ਕਿੱਥੇ?
ਉਹ ਪਰੇ ਪਹਾੜ ਦੇ ਪਿੱਛੇ ਜਾਣਾ ਭਾਜੀ।
ਕੰਜੀਲਾ ਹੈਲੀਪੈਡ।
ਆਹ ਤਾਂ ਹੈ, ਆਹ ਤਾਂ ਹੈ ਸਾਹਮਣੇ। ਉਹ ਚਲੋ, ਚੱਕੋ ਬੈਗ, ਚਲੀਏ, ਆ ਗਿਆ। ਲਓ, ਗੋਬਿੰਦ ਧਾਮ ਪਹੁੰਚ ਗਏ ਜੀ ਸੰਗਤਾਂ।
ਉੱਥੇ ਤਾਂ ਉਹਨਾਂ ਪਾਣੀ ਨਹੀਂ।
ਉਹ ਭਾਜੀ ਇਹਨਾਂ ਨੇ ਕਰਨੀ ਹੈ ਯਾਤਰਾ। ਤਾਂ ਦੇਖ ਲਓ, ਲੱਤਾਂ ਦੁਖਣ ਲੱਗ ਪਈਆਂ ਹੁਣੇ।
ਬੱਚਿਆਂ ਦੀਆਂ।
ਹਜੇ ਤਾਂ ਕੱਲ ਦੀ ਪਹਾੜੀ।
ਫੇਲ ਕਰਤੀਆਂ ਮਸ਼ੀਨਾਂ।
ਦੋਹੇ ਬੱਚੇ।
ਓਂਕਾਰ ਸਿੰਘ ਦਾ ਮੁੰਡਾ ਦਿਖਾਇਆ ਜੀ ਭਾਜੀ, ਮਾੜਾ ਸਾਈਡ ਤੇ ਆ ਭਾਈ। ਓਂਕਾਰ ਸਿੰਘ ਦਾ ਮੁੰਡਾ ਦੇਖਾ, ਡੈਡੀ ਨੇ ਭੈਣ ਚ ਬੂਰੀ ਝੋਟੀ ਰੱਖੀ ਹੁੰਦੀ 60 ਕਿਲੋ ਦੁੱਧ ਵਾਲੀ।
ਘਰੋਂ ਯਾਤਰਾ ਤੇ ਆਏ ਹੋ ਆ। ਕੱਲ ਨੂੰ ਕੀ ਚੜੂਗੇ ਤੁਸੀਂ? ਮੱਥਾ ਟੇਕਣ ਕੀ ਜਾਣਾ?
ਕੱਛਾ, ਇੱਕ ਰੇਨਕੋਟ ਤੇ ਇੱਕ ਕੱਛਾ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਹੈਗਾ ਦਿਨ ਜੀ ਚੌਥਾ ਅਤੇ ਅਸੀਂ ਗੋਬਿੰਦ ਧਾਮ ਤੋਂ ਹੁਣ ਚਾਲੇ ਪਾਉਣ ਲੱਗੇ ਹਾਂ। ਸਵੇਰ ਦੇ 5:30 ਤੋਂ ਉੱਤੇ ਟਾਈਮ ਹੋ ਗਿਆ, 6 ਤਕਰੀਬਨ 6 ਹੀ ਵੱਜ ਚੱਲੇ ਆ। ਅਤੇ ਹੁਣ ਅਸੀਂ ਪੈਦਲ ਯਾਤਰਾ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਨੂੰ ਕਰਨ ਲੱਗੇ ਹਾਂ ਜੀ। ਸਾਡੇ ਸਿੰਘ ਤੁਰ ਪਏ ਆ, ਵਿੱਚ ਦੋ ਮੂਹਰੇ ਤੁਰੇ ਹੋ ਆ।
ਧਾਮ ਤੋਂ ਹੇਮਕੁੰਟ ਸਾਹਿਬ ਦੀ ਯਾਤਰਾ ਸ਼ੁਰੂ ਕਰਤੀ ਆ। ਤਾਂ ਆਪਾਂ ਝਰਨੇ ਕੋਲ ਪਹੁੰਚ ਗਏ ਆ ਤੇ ਬੰਦੇ ਸਾਡੇ ਥੱਕ ਗਏ ਆ, ਪਿੱਛੇ ਰਹਿ ਗਏ ਥੋੜੇ। ਵਾਟਰਫਾਲ। ਬਸ।
ਬਾਬਾ ਬੱਸ ਹੋ ਗਈ ਯਾਰ।
ਬਾਈ ਜੀ, ਚੜਾਈ ਬਹੁਤ ਆ।
ਖੱਚਰ ਕਰ ਦੋ ਮੈਨੂੰ ਯਾਰ ਇੱਕ। ਪਰ ਨਹੀਂ, ਖੱਚਰ ਤੇ ਜ਼ੁਲਮ ਨਹੀਂ ਆਪਾਂ ਢੋਣਾ।
ਆਪ ਵੀ ਖੱਚਰ ਬਣਨਾ ਬਾਅਦ ਚ।
ਮੈਂ ਖੱਚਰ ਤੇ ਜ਼ੁਲਮ ਨਹੀਂ ਢਾਉਣਾ। ਭੈਣ ਦਾ ਬੱਸ ਹੋ ਗਈ ਆ, ਮੂੰਹ ਕਾਹਨੂੰ ਕਰਨਾ ਮੁੰਡੇ ਦੇ।
ਪਤਾ ਨਹੀਂ ਲਾ।
ਹਜੇ ਆਪਣੀ ਮੰਜ਼ਿਲ ਆ ਉਹ ਪਹਾੜ ਦੇ ਪਿੱਛੇ ਆ।
ਯਾਰ ਚੱਕ ਲੈ ਕੇ ਸਾਹ ਲੈ ਲਾ, ਕੋਈ ਚੱਕਰ ਨਹੀਂ।
ਕਿਉਂ ਲੈ ਲਓ ਸਾਹ? ਸਾਹ ਨਹੀਂ ਆਉਂਦਾ ਪੂਰਾ? ਸਿਲੰਡਰ ਲੈ ਆਈਏ।
ਹਾਂਜੀ, ਅਸੀਂ ਪਹੁੰਚ ਗਏ ਹਾਂ ਜੀ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ। ਤਕਰੀਬਨ 6 ਕੁ ਵਜੇ ਚੱਲੇ ਸੀ ਤੇ 8:15 ਵਜੇ, ਹਾਂਜੀ, ਸਵਾ ਕੁ ਦੋ ਘੰਟਿਆਂ 'ਚ ਅਸੀਂ ਉੱਪਰ ਪਹੁੰਚ ਗਏ 4 ਵਜੇ।
ਲਓ ਜੀ, ਪਹੁੰਚ ਗਏ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ। ਚਾਰ ਸਿੰਘ ਆਪਾਂ ਇਕੱਠੇ ਆ, ਬਾਕੀ ਪਿੱਛੇ ਰਹਿ ਗਏ, ਆਉਂਦੇ ਆ, ਆਉਂਦੇ ਆ।
ਤੇ ਬਾਕੀ ਤਿੰਨ ਸਿੰਘ ਸਾਡੇ ਪਿੱਛੇ ਆਉਂਦੇ ਆ, ਉਹਨਾਂ ਨੂੰ ਕਰਦੇ ਹਾਂ ਅਸੀਂ ਇਸ਼ਨਾਨ, ਕਰਦੇ ਹਾਂ ਦਰਸ਼ਨ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਗਾੜੀ ਤੇ ਆਰਾਮ ਨਾਲ ਹਾਂ, ਉਹਨੂੰ ਫੋਨ ਲਾਇਆ। ਹਾਂ, ਚੱਕ।
ਆ ਜਾ ਬਾਹਰ, ਫੜ ਕੇ ਨਾ ਬਾਹਰ ਕੱਢਣਾ ਹੋਵੇ। ਆਹ ਮੂੰਹ ਕਿੱਦਾਂ ਬਿੱਲੀਆਂ ਵਾਂਗੂ ਕਰੀ ਜਾਂਦਾ, ਆ ਜਾ ਆ ਜਾ ਬਾਹਰ ਨਿਕਲਿਆ।
ਕੀ ਹੋਇਆ? ਠੰਡਾ?
ਉਹ ਮੂੰਹ ਤਾਂ ਧੋਤਾ ਹੀ ਨਹੀਂ।
ਮੂੰਹ ਧੋਤਾ ਹੀ ਨਹੀਂ। ਲਓ ਜੀ, ਬਰਫ਼ ਸਾਰੀ ਪਿਘਲ ਗਈ, ਉਹ ਪਾਣੀ ਪਰ ਫੇਰ ਵੀ ਪੂਰਾ ਠੰਡਾ।
ਮੂੰਹ ਤਾਂ ਧੋਤਾ ਹੀ ਨਹੀਂ।
ਕਿੰਨੀਆਂ ਲਾਈਆਂ?
ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਏ ਸਹਾਇ। ਅਰਜਨ ਹਰਗੋਬਿੰਦ ਨਾਮ ਸਿਮਰਉ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁੱਖ।
ਜੀ ਇਸ਼ਨਾਨ ਘਰ।
ਕਈ ਕੋਟ ਭਗਤ ਵੈਰਾਗੀ ਰਾਮ ਨਾਮ ਸੋ ਲਾਗੀ। ਕਈ ਕੋਟ ਪ੍ਰਭ ਕੋ
ਪਹੁੰਚ ਗਏ।
ਕਈ ਕੋਟ ਦਰਸ਼ਨ ਪ੍ਰਭ ਪਿਆਰ।
ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। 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 ਵਾਹ।
ਲਓ ਕਰੋ ਦਰਸ਼ਨ ਹੇਮਕੁੰਟ ਸਾਹਿਬ ਦੇ ਜੀ। ਮੌਸਮ ਦੇਖ ਲਓ ਜੀ, ਸਵੇਰੇ ਧੁੱਪ ਚੜ੍ਹੀ ਸੀ ਤੇ ਹੁਣ ਬੱਦਲ ਛਾ ਗਿਆ, ਮੀਂਹ ਦਾ ਆ ਗਿਆ ਥੋੜਾ, ਕਣੀਆਂ ਲੱਗ ਗਈਆਂ। ਮੌਸਮ ਦਾ ਕੋਈ ਪਤਾ ਨਹੀਂ ਹੇਮਕੁੰਟ ਸਾਹਿਬ ਦਾ। ਸਿੰਘ ਸਮਾਪਤੀ ਵੱਲ ਨੂੰ ਵੱਧਦੇ ਹੋਏ ਹੁਣ ਤਿਆਰ ਬਰ ਤਿਆਰ ਆ ਜੀ।
ਲੋ ਜੀ, ਮੌਸਮ ਖਰਾਬ ਹੋ ਗਿਆ ਜੀ, ਸਿੰਘ ਤਿਆਰ ਬਰ ਤਿਆਰ ਆ ਜੀ।